ਆਪਾਂ ਆਪਣੇ ਫੋਨ ਦੇ ਵਿੱਚ ਦੇਖਦੇ ਹਾਂ, ਜਦੋਂ ਆਪਾਂ ਆਪਣੇ ਫੋਨ ਦਾ ਕੈਮਰਾ ਓਪਨ ਕਰਦੇ ਹਾਂ ਜਾਂ ਹੋਰ ਵੀ ਕੋਈ ਐਪ ਓਪਨ ਕਰਦੇ ਹਾਂ, ਤਾਂ ਆਪਣੇ ਫੋਨ ਦੀ ਉੱਪਰਲੀ ਸਾਈਡ ਤੇ ਗ੍ਰੀਨ ਰੰਗ ਦਾ ਨਿਸ਼ਾਨ ਆ ਜਾਂਦਾ, ਜਾਂ ਤਾਂ ਬਿੰਦੀ ਜਿਹੀ ਬਣੀ ਜਾਂਦੀ ਜਾਂ ਤਾਂ ਮਾਈਕ ਦਾ ਨਿਸ਼ਾਨ ਆ ਜਾਂਦਾ। ਤੁਹਾਡੇ ਫੋਨ ਦੇ ਵਿੱਚ ਕਿਉਂ ਨਿਸ਼ਾਨ ਉਹ ਆਉਂਦਾ ਆ, ਤਾਂ ਉਹਨੂੰ ਬੰਦ ਕਿੱਦਾਂ ਕਰਨਾ ਆ, ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ। ਆਓ ਤੁਹਾਨੂੰ ਆਪਾਂ ਦੱਸਦੇ ਵੀਡੀਓ ਦੇ ਵਿੱਚ।
ਜੀ ਆਪਾਂ ਬਹੁਤ ਵਾਰੀ ਦੇਖਦੇ ਹਾਂ, ਮੰਨ ਲਓ ਆਪਾਂ ਕੈਮਰਾ ਓਪਨ ਕੀਤਾ ਹੈ, ਕੈਮਰਾ ਓਪਨ ਕਰਨ ਤੇ ਤੁਸੀਂ ਦੇਖ ਸਕਦੇ ਉੱਪਰ ਆ ਗ੍ਰੀਨ ਬਿੰਦੂ ਦਾ ਨਿਸ਼ਾਨ ਬਣਿਆ ਆ ਜਾਂਦਾ, ਤੁਸੀਂ ਦੇਖਿਆ ਨਾ ਉੱਪਰ ਜਾਂ ਮਾਈਕ ਦਾ ਨਿਸ਼ਾਨ ਆਉਂਦਾ ਜਾਂ ਗ੍ਰੀਨ ਬਿੰਦੂ ਆ ਜਾਂਦਾ, ਜਾਂ ਹੋਰ ਵੀ ਆਪਾਂ ਕੋਈ ਮਤਲਬ ਐਪ ਓਪਨ ਕਰਦੇ ਹਾਂ ਜਾਂ ਮਤਲਬ ਮਾਈਕ ਆਪਾਂ ਰਿਕਾਰਡਿੰਗ ਵਗੈਰਾ ਕਰਦੇ ਹਾਂ ਤਾਂ ਉੱਪਰ ਗ੍ਰੀਨ ਰੰਗ ਦਾ ਨਿਸ਼ਾਨ ਬਣਿਆ ਜਾਂਦਾ, ਜਦੋਂ ਕਾਲ ਕਰਦੇ ਕਈ ਵੇਲੇ ਉਦੋਂ ਵੀ ਆ ਜਾਂਦਾ ਹੈ। ਤਾਂ ਵੈਸੇ ਤਾਂ ਦੋਸਤੋ ਇਹਦਾ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਬਹੁਤ ਸਾਰੀਆਂ ਤੁਸੀਂ ਵੀਡੀਓ ਦੇਖਿਓ ਤੁਹਾਨੂੰ ਡਰਾਉਂਦੇ ਬਹੁਤ, ਜੇ ਹੋ ਗਿਆ ਉਹ ਹੋ ਗਿਆ, ਕੁਛ ਨਹੀਂ ਹੋਣਾ ਹੈਗਾ। ਮਤਲਬ ਵੈਸੇ ਤਾਂ ਤੁਸੀਂ ਸੇਫ ਆ। ਜੇਕਰ ਤੁਹਾਡੇ ਨੁਕਸਾਨ ਇਹਨੇ ਕਦੋਂ ਕਰਨਾ ਹੈ, ਜਦੋਂ ਮੰਨ ਲਓ ਤੁਸੀਂ ਨਾ ਤਾਂ ਕੈਮਰਾ ਓਪਨ ਕੀਤਾ, ਨਾ ਕੋਈ ਕਾਲ ਕੀਤੀ ਆ, ਨਾ ਕੋਈ ਐਪ ਓਪਨ ਕੀਤੀ ਹੋ ਆ, ਤਾਂ ਜੇ ਮੰਨ ਲਓ ਤੁਸੀਂ ਇੱਥੇ ਉੱਪਰ ਮਾਈਕ ਦਾ ਨਿਸ਼ਾਨ ਆਉਂਦਾ ਆ ਜਾਂ ਉੱਦਾਂ ਗ੍ਰੀਨ ਬਿੰਦੂ ਆਉਂਦਾ, ਤਾਂ ਉਸ ਵੇਲੇ ਤੁਸੀਂ ਸਮਝ ਲਓ ਵੀ ਤੁਹਾਡਾ ਫੋਨ ਹੈ ਜਿਹੜਾ ਹੈਕ ਹੋ ਚੁੱਕਿਆ ਹੈ। ਉੱਦਾਂ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਅਤੇ ਜੇ ਆਪਾਂ ਬੰਦ ਕਰਨੀ ਚਾਹੁੰਦੇ ਤਾਂ ਆਪਾਂ ਕਿੱਦਾਂ ਕਰਨੀ ਹੈ, ਇੱਥੇ ਸੈਟਿੰਗ 'ਤੇ ਜਾਣਾ ਹੈ। ਸੈਟਿੰਗ 'ਤੇ ਜਾਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ, ਥੱਲੇ ਆਉਣ ਤੋਂ ਬਾਅਦ ਜਿੱਥੇ ਲਿਖਿਆ ਆਉਣਾ ਆ lock and security and privacy, ਇੱਥੇ ਆਪਾਂ ਕਲਿੱਕ ਕਰਨਾ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਸਾਰੇ ਥੱਲੇ ਆਉਣਾ, ਨੀਚੇ ਪਰਮਿਸ਼ਨ ਮੈਨੇਜਰ। ਪਰਮਿਸ਼ਨ ਮੈਨੇਜਰ ਆਉਣ ਤੋਂ ਬਾਅਦ ਇੱਥੇ ਸਾਰੀਆਂ ਐਪਾਂ ਆ ਜਾਣੀਆਂ, ਮਤਲਬ ਤੁਸੀਂ ਤੁਹਾਡਾ ਸਾਰਾ ਆ ਜਾਣਾ ਫੋਨ ਦਾ ਵੀ ਕਿਹਨੂੰ ਕਿਹਨੂੰ ਪਰਮਿਸ਼ਨ ਦਿੱਤੀ, ਉਹ ਕੈਮਰੇ ਨੂੰ, ਮਾਈਕਰੋਫੋਨ ਨੂੰ ਜਾਂ ਕਿੱਦਾਂ ਵੀ ਹੈ ਨਾ। ਤੁਸੀਂ ਇੱਥੇ ਨੂੰ ਆਫ ਕਰ ਦੋਗੇ, ਆਫ ਕਰ ਦੋਗੇ ਤਾਂ ਸਾਰਾ ਕੁਝ ਬੰਦ ਹੋ ਜਾਣਾ ਹੈ। ਵੈਸੇ ਤਾਂ ਮੈਂ ਤੁਹਾਨੂੰ ਕਹਿੰਦਾ, ਪਹਿਲਾਂ ਵੀ ਦੱਸਿਆ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ, ਬਸ ਇਹੀ ਧਿਆਨ 'ਚ ਰੱਖੋ ਵੀ ਤੁਹਾਡੇ ਜੇਕਰ ਤੁਸੀਂ ਕੋਈ ਆਪਾਂ ਫੋਨ ਨੂੰ ਚਲਾਉਂਦੇ ਨਹੀਂ, ਬਿਨਾਂ ਚਲਾਏ ਤੋਂ ਤੁਹਾਡੇ ਗ੍ਰੀਨ ਨਿਸ਼ਾਨ ਆਈ ਜਾਂਦਾ ਹੈ, ਫਿਰ ਮਤਲਬ ਤੁਸੀਂ ਸਮਝ ਲਓ ਵੀ ਤੁਹਾਡਾ ਫੋਨ ਹੈਕ ਹੋ ਚੁੱਕਾ ਹੈ। ਬਾਕੀ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।